ਪੰਜਾਬ 'ਚ ਕਾਂਗਰਸ ਨੂੰ ਲੱਗਦਾ ਹੈ ਕਿ ਇੱਕ ਪੋਲੀਟੀਕਲ ਇੰਜੀਨੀਅਰਿੰਗ ਰੀਡਿਜ਼ਾਈਨ ਕਰਨ ਦੀ ਲੋੜ ਹੈ? ਫਾਰ ਐਗਜ਼ਾਮਪਲ, ਜਦੋਂ ਦੇਸ਼ ਆਜ਼ਾਦ ਆਜ਼ਾਦੀ ਦੀ ਲੜਾਈ ਲੜ ਰਿਹਾ ਸੀ, ਕਾਂਗਰਸ ਤੇ ਅਕਾਲੀ ਮਿਲ ਕੇ ਲੜੇ। ਅਕਾਲੀਆਂ ਦੀਆਂ ਕੁਰਬਾਨੀਆਂ ਬਹੁਤ ਸਨ। ਅਕਾਲੀ ਨਿੱਕੀ ਪਾਰਟੀ ਸੀ, ਕਾਂਗਰਸ ਵੱਡੀ ਪਾਰਟੀ ਸੀ, ਪਰ ਫਿਰ ਵੀ ਮਿਲ ਕੇ ਇੱਕ ਗੱਠਜੋੜ ਚੱਲਿਆ। ਸਮੇਂ ਦੇ ਨਾਲ ਦੋਵੇਂ ਵੱਖ ਹੋ ਗਏ। ਫਿਰ ਇੱਕ ਟਾਈਮ ਆਇਆ ਕਿ ਚੁਰਾਸੀ ਵਾਪਰੀ। ਚੁਰਾਸੀ ਤੋਂ ਬਾਅਦ ਕਿਤੇ ਨਾ ਕਿਤੇ ਸਿੱਖਾਂ ਦੀ ਇੱਕ ਪੱਕੀ ਇੱਕ ਖਾਸ ਮਾਨਸਿਕਤਾ ਇਹ ਬਣ ਗਈ ਕਿ ਕਾਂਗਰਸ ਦੇ ਨਾਲ ਨਹੀਂ ਖੜਨਾ, ਇੱਕ ਧਿਰ ਦੀ। ਉਹ ਹੁਣ ਆਮ ਆਦਮੀ ਪਾਰਟੀ ਵੱਲ ਵੀ ਜਾਂਦੀ ਹੈ। ਇਹ ਜਿਹੜੀ ਸਾਰੀ ਪ੍ਰੋਸੈਸ ਹੈ, ਇਸ ਦੇ ਵਿੱਚ ਜਦੋਂ ਫਿਰ ਪ੍ਰਗਟ ਸਿੰਘ, ਤੁਹਾਡੇ ਹੀ ਆਗੂ, ਇਹ ਕਹਿ ਦਿੰਦੇ ਨੇ ਕਿ INDIA ਗੱਠਜੋੜ ਦੇ ਵਿੱਚ ਕਾਂਗਰਸ ਨੂੰ ਆਉਣਾ ਚਾਹੀਦਾ, ਅਕਾਲੀਆਂ ਨੂੰ ਆਉਣਾ ਚਾਹੀਦਾ, ਮਾਫੀ, ਤੇ ਇਹ ਜਿਹੜੀ ਸਾਰੀ ਰੀਡਿਜ਼ਾਈਨਿੰਗ ਕਿਤੇ ਹੋ ਸਕਦਾ ਹੈ ਵੀ ਇਹ ਕੁਝ ਇਸ ਤਰ੍ਹਾਂ ਦਾ ਹੋ ਜਾਵੇ?
ਕਾਂਗਰਸ ਨੂੰ ਨਹੀਂ, ਕਾਹਲੋਂ ਸਾਹਿਬ,
ਹੂੰ
ਉਹ ਕਹਿੰਦੇ ਜੰਗ ਦੇ ਵਿੱਚ ਤੇ ਪਿਆਰ ਦੇ ਵਿੱਚ ਹਰ ਚੀਜ਼ ਸੰਭਵ ਹੈ।
ਜੀ Okay.
There is nothing which is impossible. Akali Dal Congress ਤੋਂ ਬਾਅਦ ਸਾਰਿਆਂ ਨਾਲੋਂ ਪੁਰਾਣੀ ਪਾਰਟੀ।
ਬਿਲਕੁਲ, ਖੇਤਰੀ ਪਾਰਟੀ ਸਭ ਤੋਂ ਪੁਰਾਣੀ।
ਉੱਨੀ ਸੌ ਵੀਹ ਦੇ ਵਿੱਚ ਇਹ ਜਮਾਤ ਐਸਟੈਬਲਿਸ਼ ਹੋਈ, ਅੱਜ ਸੌ ਸਾਲ ਤੋਂ ਵੱਧ ਉਹ ਨੇ ਤੇ ਇੱਕ ਸੌ ਸੈਂਤੀ ਅਠੱਤੀ ਸਾਲ ਚ ਅਸੀਂ। ਅਕਾਲੀ ਦਲ ਦੇ ਸੀਨੀਅਰ ਲੀਡਰਸ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਹੀ ਨੁਮਾਇਆ ਰੋਲ ਕੀਤਾ। ਐਂਡ ਜਿਹੜਾ ਸਿੱਖ ਹੈ, ਉਹ ਭਾਵੇਂ ਕਿਸੇ ਪਾਰਟੀ ਚ ਹੋਏ, he is patriotic to the core.
ਬਿਲਕੁਲ।
ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿਸ ਦੇਸ਼ ਦੇ ਵਿੱਚ ਉਹ ਹੁਣ ਹਿੰਦੁਸਤਾਨ ਚ ਨੇ, ਉਹ ਆਪਣੀ ਜਾਨ ਨਿਛਾਵਰ ਕਰ ਦੇਣਗੇ ਹਿੰਦੁਸਤਾਨ ਵਾਸਤੇ।
ਜੀ।
ਜੇ ਉਹੀ ਸਿੱਖ ਤੁਹਾਡਾ ਅਮਰੀਕਾ ਜਾਂ ਕੈਨੇਡਾ 'ਚ ਤੇ ਉੱਥੋਂ ਦਾ ਸਿਟੀਜ਼ਨ, ਉਸ ਦੇਸ਼ ਵਾਸਤੇ ਆਪਣੀ ਜਾਨ ਨਿਛਾਵਰ ਕਰਦਾ ਹੈ। And he always has a soft corner. ਜਿੰਨੇ ਐਨ ਆਰ I ਭਰਾ ਨੇ, ਉਹਨਾਂ ਦਾ ਜ- ਦਿਲ ਚੌਵੀ ਘੰਟੇ ਹਿੰਦੁਸਤਾਨ ਧੜਕਦਾ, ਭਾਵੇਂ ਉਹਨਾਂ ਨੂੰ ਗਿਆ ਨੂੰ ਕਈ ਕਈ ਜਨਰੇਸ਼ਨਸ ਹੋ ਗਈਆਂ ਨੇ।
ਜੀ।
ਤਾਂ ਮੈਂ ਸਮਝਣਾ ਕੁਝ ਵੀ ਹੋ ਸਕਦਾ। ਐਂਡ ਮੈਂ ਤੇ ਹਮੇਸ਼ਾ ਇਸ ਵਿਊ ਦਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ, ਇੱਕ ਰੀਜਨਲ ਜਮਾਤ ਨੂੰ, ਜਿਹੜੀ ਕਿਸਾਨਾਂ ਨੂੰ ਤੇ ਸਿੱਖਾਂ ਨੂੰ ਕਿਸੇ ਟਾਈਮ ਰਿਪਰੈਜ਼ੈਂਟ ਕਰਦੀ ਸੀ, ਜੇ ਲੀਡਰਸ਼ਿਪ ਆਪਣੀ ਅਲਾਈਨਮੈਂਟ ਠੀਕ ਕਰ ਲੈਣ, alignment means they will have to walk away from the B J P. ਅਜੇ ਤੱਕ ਲੋਕਾਂ ਨੂੰ ਇਹ ਵਿਸ਼ਵਾਸ ਹੈ ਕਿ ਜੇ ਕਿਤੇ ਫੇਰ ਮੌਕਾ ਮਿਲਿਆ, ਇਹਨਾਂ ਨੇ ਫੇਰ ਉੱਥੇ ਚਲੇ ਜਾਣਾ।
ਓਕੇ।
ਤੇ ਇਸ ਗੱਲ ਕਾਰਨ ਜੇ ਅਲਾਈਨਮੈਂਟ ਠੀਕ ਕਰਨ, ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਇਸ਼ੂਜ਼ ਵਾਸਤੇ, ਫੈਡਰਲ ਸਟਰਕਚਰ ਵਾਸਤੇ ਲੜਾਈ ਦੇਣ, ਐਨੀਥਿੰਗ is possible.
ਨਹੀਂ, ਪਰ ਜੇ ਪ੍ਰਗਟ ਸਿੰਘ ਕਹਿੰਦੇ ਆ, ਕੋਈ ਸੰਭਾਵਨਾ ਚੱਲ ਰਹੀ ਹੈ ਕਿ INDIA ਗੱਠਜੋੜ ਦਾ ਹਿੱਸਾ ਬਣ ਜਾਣਗੇ?
ਕੋਈ ਵੱਡੀ ਗੱਲ ਨਹੀਂ।
ਓਕੇ।
ਕੋਈ ਵੱਡੀ ਗੱਲ ਨਹੀਂ। ਇਹ ਕੋਈ nothing is impossible in love and war, as they say. ਹਰ ਚੀਜ਼ ਹੋ ਸਕਦੀ ਹੈ। ਮੈਂ ਤੁਹਾਨੂੰ ਦੱਸਣਾ, ਸਾਹਿਬ ਪ੍ਰਕਾਸ਼ ਸਿੰਘ, ਇੱਕ ਇੰਟਰਸਟਿੰਗ ਫੈਕਟ ਜਿਹੜੇ ਬਹੁਤ ਸਾਰੇ ਲੋਕਾਂ ਨੂੰ ਨਾ ਪਤਾ ਹੋਵੇ, ਅਨਪਿਊਟ। ਤੁਸੀਂ ਕਿਹਾ ਇੱਕ ਅੱਛਾ, ਮੈਂ ਤੇ ਆਪਣੇ ਵੱਲੋਂ ਸਾਰੇ ਹੀ ਅੱਛੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਬਟ ਇਹਦੇ ਚ ਸਾਰਿਆਂ ਨੂੰ ਇੱਕ ਬਿਹਤਰੀਨ ਗੱਲ ਮੈਂ ਦੱਸਣਾ ਚਾਹੁੰਦਾ।
ਜੀ।
ਉੱਨੀ ਸੌ ਸਤਵੰਜਾ ਚ ਪਹਿਲੀ ਇਲੈਕਸ਼ਨ ਸਾ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਦੇ ਸਿੰਬਲ ਤੇ, ਉਦੋਂ ਦੋ ਬੈਲ ਸੀ, ਉਹਨਾਂ ਦੇ ਦੋ ਬਲਦਾਂ ਦੇ ਉਹਦੇ ਤੇ ਸਾਡੀ ਜਿਹੜਾ ਇਲੈਕਸ਼ਨ ਦਾ ਇਲੈਕਸ਼ਨ ਸਿੰਬਲ ਸੀ ਕਾਂਗਰਸ ਦਾ, ਉਹਦੇ ਤੇ ਇਲੈਕਸ਼ਨ ਲੜ ਕੇ he became the M L A for the first time.
ਬਿਲਕੁਲ ਜੀ। ਹੂੰ
ਸੋ ਜੇ ਵੇਖਿਆ ਜਾਏ, ਸਾ ਪ੍ਰਕਾਸ਼ ਸਿੰਘ ਬਾਦਲ ਬੇਸਿਕਲੀ ਤੇ ਪਹਿਲੀ ਇਲੈਕਸ਼ਨ ਸਿੰਬਲ ਕਾਂਗਰਸ ਤੇ, because ਉਸ ਟਾਈਮ ਤੇ ਪਾਰਟੀਸ਼ਨ ਤੋਂ ਬਾਅਦ ਫॉर ਨੰਬਰ ਆਫ ਇਅਰਸ ਅਕਾਲੀ ਤੇ ਕਾਂਗਰਸ ਦੀ ਕੋਲੀਸ਼ਨ ਰਹੀ।
ਹੂੰ
ਉਹ ਪਾਰਟੀਆਂ ਵੱਖੋ ਵੱਖ ਸਨ, ਪਰ ਸਿੰਬਲ ਕਾਂਗਰਸ ਤੇ ਲੜਦੇ ਸੀ।
ਪਰ ਤੁਸੀਂ ਸਾਰੀ ਜ਼ਿੰਮੇਵਾਰੀ ਯਾਦ ਕਰਾ ਰਹੇ ਹੋ ਅਕਾਲੀ ਦਲ ਦੀ, ਮੈਂ ਸਮ ਅਪ ਹੀ ਕਰ ਰਿਹਾ। ਕਾਂਗਰਸ ਵੱਡੀ ਪਾਰਟੀ ਹੈ, ਕਾਂਗਰਸ ਕੀ ਪਹਿਲ ਕਰ ਸਕਦੀ ਹੈ ਜੇ ਕੁਝ ਰੀਡਿਜ਼ਾਈਨ ਕਰਨਾ ਹੋ?
ਮੇਰੀ ਬੇਨਤੀ ਸੁਣੋ, ਪਹਿਲੇ ਇਲੈਕਸ਼ਨ ਓਵਰ ਹੋ ਲੈਣ ਦਿਓ।
ਜੀ ਜੀ
ਇਲੈਕਸ਼ਨ ਓਵਰ ਹੋਣ ਤੋਂ ਬਾਅਦ ਬਾਕੀ ਦੀਆਂ ਪੇਸ਼ਕਸ਼ਾਂ ਹੁੰਦੀਆਂ ਨੇ।
ਹੂੰ ਹੂੰ
ਜਦੋਂ ਆਪਾਂ ਰਿਸ਼ਤੇ ਕਰੀਦੇ ਨੇ ਨਾ, ਆਪਾਂ ਪੁੱਛੀਦਾ ਨਿਆਣਿਆਂ ਦੇ ਨਾਂ ਕੀ ਰੱਖਣੇ ਨੇ, ਪਹਿਲੇ ਵਿਆਹ ਤੇ ਹੋ ਜੇ, ਵਿਆਹ ਹੋਏਗਾ ਤੇ ਨਿਆਣੇ ਹੋਣਗੇ, ਨਿਆਣੇ ਹੋਣਗੇ ਤੇ ਨਾਂ ਰੱਖੇ ਜਾਣਗੇ।
ਜੀ ਜੀ ਜੀ
ਪਹਿਲੇ ਇਲੈਕਸ਼ਨ ਹੋ ਲੈਣ ਦਿਓ, ਉਸ ਰਿਜ਼ਲਟਸ ਤੋਂ ਬਾਅਦ ਫਿਰ ਅਗਲਾ ਕੰਮ ਵੀ ਕਰਾਂਗੇ ਜੋ ਤੁਸੀਂ ਕਹੋ।
ਵਿਆਹ ਤੇ ਹੋਇਆ ਸੀ ਜੀ, ਤੁਸੀਂ ਤਲਾਕ ਕਰਵਾ ਲਿਆ।
ਨਹੀਂ, ਅਜੇ ਨਹੀਂ ਹੋਇਆ, ਉਹਨਾਂ ਨਾਲ ਨਹੀਂ ਹੋਇਆ। ਉਹ ਇਹਨੂੰ ਬਹੁਤ ਸਾਲ ਹੋ ਗਏ। ਅੱਜ ਤਕਰੀਬਨ ਤੁਸੀਂ ਵੇਖੋ ਸੱਤਰ ਪਚੱਤਰ ਸਾਲ ਪਹਿਲੇ ਕਿਸੇ ਟਾਈਮ ਬਹੁਤ ਕਲੋਜ਼ ਯਾਰੀ ਦੋਸਤੀ, ਅੰਡਰਸਟੈਂਡਿੰਗ ਪਹਿਲੇ ਪ੍ਰਾਈਮ ਮਿਨਿਸਟਰ ਪੰਡਿਤ ਜਵਾਹਰ ਲਾਲ ਨਹਿਰੂ ਨਾਲ ਸਿੱਖ ਲੀਡਰਸ਼ਿਪ ਦੀ ਰਹੀ ਹੈ।
ਬਿਲਕੁਲ ਜੀ
ਉੱਨੀ ਸੌ ਬਾਹਠ ਦੀ ਜੰਗ 'ਚ ਜਦੋਂ ਪਹਿਲੀ ਦਫਾ ਉਹਨਾਂ ਨੇ ਇਹ ਇੱਕ ਅਪੀਲ ਕੀਤੀ ਕਿ ਦੇਸ਼ ਵਾਸਤੇ ਮੈਨੂੰ ਸੋਨੇ ਦੀ ਤੇ ਪੈਸੇ ਦੀ ਲੋੜ ਹੈ, ਦਰਬਾਰ ਸਾਹਿਬ ਜੋ ਆਏ ਨੇ ਤੇ ਪੰਜਾਬ ਪੰਜਾਬੀਆਂ ਨੇ ਤੇ ਸਿੱਖ ਵੀਰਾਂ ਨੇ ਲੱਦ ਦਿੱਤੇ ਸੋਨੇ ਦੇ ਨਾਲ।
ਜੀ ਜੀ ਬਿਲਕੁਲ
ਤੋ ਇਹ ਉਹ ਕਮਿਊਨਿਟੀ ਹੈ, ਜੇ ਉਹਨੂੰ ਪੈਂਪਰ ਕਰਕੇ ਰੱਖੋ, ਪੰਜਾਬ ਨੂੰ ਜਸਟਿਸ ਦਿਓ ਉਹਨਾਂ ਨੂੰ, ਇਹ ਕਦੀ ਵੀ ਇਹ ਵੇਖੋ ਪੰਜਾਬੀ ਤੇ ਸਿੱਖ ਵਿਸ਼ੇਸ਼ ਤੌਰ ਆਪਣੀ ਜਿਹੜੀ ਸੈਕੂਲਰ ਕ੍ਰੈਡੈਂਸ਼ੀਅਲਸ ਨੇ, ਉਹਨਾਂ ਤੇ ਕੁਐਸਚਨ ਮਾਰਕ ਨਹੀਂ ਕਦੀ ਆਉਣ ਦਿੰਦਾ।
ਜੀ ਹੂੰ ਹੂੰ ਜੀ।
ਜੇ ਤੁਸੀਂ ਇਹ ਗੱਲ ਕਹੋਗੇ ਕਿ ਤੁਸੀਂ ਜੀ ਦੇਸ਼ ਨਾਲ ਵਫਾਦਾਰ ਨਹੀਂ, ਇਸ ਤੋਂ ਵੱਡੀ ਇਨਸਲਟ ਕਦੀ ਕੋਈ ਪੰਜਾਬੀ ਇਸ ਤੋਂ ਵੱਡੀ ਹੋਰ ਇਨਸਲਟ ਕੋਈ ਨਹੀਂ ਸਮਝਦਾ।
ਜੀ
ਇਹ ਨਾ ਕਹੋ, ਬਾਕੀ ਹੋਰ ਚੀਜ਼ ਜਿਸ ਤਰ੍ਹਾਂ ਮਰਜ਼ੀ ਸਮਝਾਉਣ ਦੀ ਕੋਸ਼ਿਸ਼ ਕਰੋ। ਮੇਰਾ ਖਿਆਲ ਹੈ ਕਮਿਊਨਿਟੀ ਇਹੋ ਜਿਹੀ ਹੈ, if you give them love and compassion, they are the first ones who will stand with you.
ਹੂੰ ਜੀ।
Life and history is a witness to this. ਮੈਂ ਇਹਦੇ ਤੇ ਬਹੁਤ ਸਾਰੀਆਂ ਚੀਜ਼ਾਂ ਕੋਟ ਨਹੀਂ ਕਰਨਾ ਚਾਹੁੰਦਾ, ਜੋ ਅਗਲੀ ਵਾਰ ਮਿਲਾਂਗੇ ਇਹ ਵੀ ਤੁਹਾਨੂੰ ਕੋਟ ਕਰਕੇ ਦੱਸਾਂਗੇ।